ਜਦੋਂ ਅੱਧੀ ਰਾਤ ਇੱਕ ਪਰਿਵਾਰ Sunaria Jail ਪਹੁੰਚਿਆ ਬਾਬਾ ਜੀ ਨੂੰ ਮਿਲਣ ਦੇ ਲਈ, ਇਹ ਉਹੀ ਪਰਿਵਾਰ ਜਿਸ ਨੇ ਬਾਬਾ ਜੀ ਤੇ ਬੇਅੰਤ ਦੋਸ਼ ਲਗਾਏ ਸਨ, ਜਿਨ੍ਹਾਂ ਨੇ ਬਾਬਾ ਜੀ ਨੂੰ ਭਲਾ ਬੁਰਾ ਆਖਿਆ ਸੀ। ਫਿਰ ਆਖਿਰ ਅਜਿਹਾ ਕੀ ਹੋਇਆ? ਪਿਤਾ ਜੀ ਦੀ ਸੰਗਤ ਦੇ ਨਾਲ ਆਪ ਜੀ ਸਾਰੇ ਜੁੜੇ ਹੋਏ ਹੋ, ਡੇਰਾ ਸੱਚਾ ਸੌਦਾ ਦੀ ਸਮੁੱਚੀ ਸੰਗਤ, ਆਪ ਮੇਰੇ ਨਾਲ ਇੱਕ ਵਾਰ ਨਾਰਾ ਲਗਾਓ, ਆਪਣੀਆਂ ਹਾਜ਼ਰੀ ਲਗਵਾਓ, ਆਖੋ ਜੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜਿਸ ਤਰ੍ਹਾਂ ਪਿਤਾ ਜੀ ਹਮੇਸ਼ਾ ਹੀ ਸਾਰਿਆਂ ਨੂੰ ਆਗਾਹ ਕਰਦੇ ਨੇ, ਇਹ ਕਹਿੰਦੇ ਨੇ ਭਾਈ ਸਾਰੇ ਹੀ ਨਸ਼ਿਆਂ ਤੋਂ ਦੂਰ ਰਹੋ ਤੇ ਸਾਰੇ ਹੀ ਇੱਕ ਦੂਜੇ ਦਾ ਭਲਾ ਕਰੋ, ਕਦੇ ਕਿਸੇ ਦਾ ਬੁਰਾ ਨਾ ਕਰੋ, ਕਿਸੇ ਦਾ ਮਾੜਾ ਨਾ ਕਰੋ। ਪਰ ਕਦੇ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਿਆ ਨਹੀਂ ਹੈ। ਤੇ ਜਿੰਨੀ ਵੀ ਡੇਰਾ ਸੱਚਾ ਸੌਦਾ ਦੀ ਸੰਗਤ ਹੈ ਤੇ ਹਮੇਸ਼ਾ ਹੀ ਪਿਤਾ ਜੀ ਨੇ ਉਹਨਾਂ ਨੂੰ ਆਖਿਆ ਕਿ ਭਾਈ ਸਾਰੇ ਹੀ ਰਲ ਮਿਲ ਕੇ ਪ੍ਰੇਮ ਭਾਵਨਾ ਦੇ ਨਾਲ ਰਹਿਣਾ ਕਰੋ। ਪਰ ਪਤਾ ਨਹੀਂ ਫਿਰ ਜਿਹੜੇ ਕੁਝ ਲੋਕ ਅਜਿਹੇ ਨੇ ਜਿਹੜੇ ਪਿਤਾ ਜੀ ਨੂੰ ਮਾੜਾ ਦੱਸਦੇ ਨੇ, ਜਿਨ੍ਹਾਂ ਨੇ ਤਰ੍ਹਾਂ ਤਰ੍ਹਾਂ ਦੇ ਤੇ ਅਨੇਕਾਂ ਆਰੋਪ ਜਿਹੜੇ ਨੇ ਉਹ ਲਗਾਉਣਾ ਕੀਤੇ ਨੇ, ਅਨੇਕਾਂ ਤਰ੍ਹਾਂ ਦੇ ਆਰੋਪ ਦੋਸ਼ ਜਿਹੜੇ ਨੇ ਪਿਤਾ ਜੀ ਤੇ ਲਗਾਏ ਗਏ ਨੇ। ਪਰ ਪਿਤਾ ਜੀ ਨੇ ਕਦੇ ਉਹਨਾਂ ਲੋਕਾਂ ਨੂੰ ਵੀ ਮਾੜਾ ਨਹੀਂ ਆਖਿਆ, ਕਦੇ ਪਿਤਾ ਜੀ ਨੇ ਉਹਨਾਂ ਲੋਕਾਂ ਨੂੰ ਵੀ ਇਹ ਗੱਲ ਨਹੀਂ ਆਖੀ ਕਿ ਤੁਸੀਂ ਕੀ ਕਹਿ ਰਹੇ ਹੋ। ਪਿਤਾ ਜੀ ਨੇ ਸਗੋਂ ਉਹਨਾਂ ਦਾ ਵੀ ਭਲਾ ਹੀ ਕੀਤਾ, ਉਹਨਾਂ ਦੇ ਬਾਰੇ ਕਦੇ ਵੀ ਉਹਨਾਂ ਨੇ ਕੋਈ ਅਜਿਹੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ। ਸੋ ਮੈਂ ਆਪ ਜੀ ਨਾਲ ਇਹ ਗੱਲਬਾਤ ਜਿਹੜੀ ਹੈ ਜ਼ਰੂਰ ਸਾਂਝੀ ਤਾਂ ਕਰਕੇ ਕਰ ਰਿਹਾ ਕਿਉਂਕਿ ਸਾਨੂੰ ਇਹ ਗੱਲ ਬਿਲਕੁਲ ਸਮਝਣੀ ਪਏਗੀ, ਕਿਉਂਕਿ ਪਿਤਾ ਜੀ ਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ, ਕੋਈ ਵਿਰੋਧ ਨਹੀਂ ਹੈ, ਉਹ ਕਿਸੇ ਦਾ ਮਾੜਾ ਨਹੀਂ ਚਾਹੁੰਦੇ ਤੇ ਨਾ ਹੀ ਉਹ ਕਿਸੇ ਦਾ ਮਾੜਾ ਕਰਦੇ ਨੇ। ਡੇਰਾ ਸੱਚਾ ਸੌਦਾ ਦੇ ਜਿਹੜੀ ਹੈ ਸਭ ਤੋਂ ਪਹਿਲੀ ਸਿੱਖਿਆ ਹੀ ਇਹ ਹੈ ਕਿ ਚਾਹੇ ਤੁਹਾਨੂੰ ਕੋਈ ਜਿੰਨਾ ਮਰਜ਼ੀ ਮਾੜਾ ਆਖੇ, ਤੁਹਾਡੇ ਜਿਹੜੇ ਨੇ ਉਹ ਜਿੰਨੇ ਮਰਜ਼ੀ ਤੁਹਾਡੇ ਤੇ ਹਮਲੇ ਵੀ ਕਰੇ, ਪਰ ਉਹਨੂੰ ਤੁਸੀਂ ਮਾੜਾ ਨਾ ਆਖੋ। ਤੁਸੀਂ ਸ਼ਬਦੀ ਵਾਰ ਕਰਕੇ ਕਦੇ ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਾ ਕਰੋ, ਇੱਕ ਨਾ ਇੱਕ ਦਿਨ ਉਹਨੂੰ ਸਮਝ ਜ਼ਰੂਰ ਆਏਗੀ। ਪਰ ਜਦੋਂ ਕੋਈ ਸਮਝ ਆਏਗੀ ਉਹ ਤੁਹਾਡੇ ਆਪਣੇ ਆਪ ਆ ਕੇ ਪੈਰੀ ਡਿੱਗੇਗਾ। ਇਹ ਸਿੱਖਿਆ ਜਿਹੜੀ ਹੈ ਉਹ ਸਾਨੂੰ ਦਿੱਤੀ ਜਾਂਦੀ ਹੈ। ਪਰ ਅਸੀਂ ਸ਼ਾਇਦ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਜਾਂਦੇ ਹਾਂ, ਇਹਨਾਂ ਚੀਜ਼ਾਂ ਤੋਂ ਅਸੀਂ ਵਾਂਝੇ ਹੋ ਜਾਂਦੇ ਹਾਂ ਤੇ ਸਾਨੂੰ ਫਿਰ ਹੋਰ ਚੀਜ਼ਾਂ ਜਿਹੜੀਆਂ ਨੇ ਆਣ ਕੇ ਦਬੋਚ ਲੈਂਦੀਆਂ ਨੇ। ਇਸੇ ਤਰ੍ਹਾਂ ਇੱਕ ਪਰਿਵਾਰ ਜਿਸ ਨੇ ਬਾਬਾ ਜੀ ਤੇ ਬਹੁਤ ਤਰ੍ਹਾਂ ਦੇ ਆਰੋਪ ਤਾਂ ਲਗਾਏ, ਪਰ ਉਹ ਆਰੋਪ ਲਗਾਉਣ ਤੋਂ ਬਾਅਦ ਬਹੁਤ ਤਰ੍ਹਾਂ ਪਛਤਾਏ ਤੇ ਉਹਨਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਇਆ, ਆਪਣੀ ਗਲਤੀ ਤੇ ਪਛਤਾਵਾ ਹੋਇਆ। ਸੋ ਆਖਰ ਕਿਸ ਤਰ੍ਹਾਂ ਇੱਕ ਪਰਿਵਾਰ ਜਿਹੜਾ ਕਿ ਬਾਬਾ ਜੀ ਦੇ ਉੱਤੇ ਕਾਫੀ ਤਰ੍ਹਾਂ ਦੇ ਆਰੋਪ ਲਗਾਉਂਦਾ ਹੈ, ਡੇਰੇ ਨੂੰ ਉਹ ਧੰਦਾ ਜਿਹੜਾ ਹੈ ਸਾਬਤ ਕਰਨਾ ਚਾਹੁੰਦੇ ਨੇ ਤੇ ਬਾਬਾ ਜੀ ਤੇ ਤਰ੍ਹਾਂ ਤਰ੍ਹਾਂ ਦੇ ਉਹ ਆਰੋਪ ਲਗਾਉਂਦੇ ਨੇ। ਇਹ ਕਹਿੰਦੇ ਨੇ ਕਿ ਬਾਬਾ ਜੀ ਨੇ ਹੁਣ ਤੱਕ ਬਹੁਤ ਮਾੜੇ ਕੰਮ ਕੀਤੇ ਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਤਾਂ ਆਪਣੇ ਕੋਲੋਂ ਘੜੀਆਂ ਹੋਈਆਂ ਉਹਨਾਂ ਲੋਕਾਂ ਨੇ ਸਾਂਝੀਆਂ ਕੀਤੀਆਂ, ਪਰ ਕਦੇ ਵੀ ਇਹ ਗੱਲ ਨਹੀਂ ਹੋਈ ਕਿ ਬਾਬਾ ਜੀ ਨੇ ਉਹਨਾਂ ਦਾ ਮਾੜਾ ਕੀਤਾ ਹੋਵੇ। ਪਰ ਉਹ ਬਿਲਕੁਲ ਵੀ ਇਸ ਗੱਲ ਤੋਂ ਅਣਜਾਣ ਸਨ। ਉਹਨਾਂ ਨੂੰ ਇਹ ਸੀ ਕਿ ਅਸੀਂ ਬਾਬਾ ਜੀ ਬਾਰੇ ਬੋਲ ਰਹੇ ਹਾਂ ਤੇ ਬਾਬਾ ਜੀ ਵੀ ਸਾਡੇ ਬਾਰੇ ਬੋਲਣ। ਉਹ ਅਸਲ 'ਚ ਪਰਿਵਾਰ ਦੇ ਮਨ ਵਿੱਚ ਇਹ ਗੱਲ ਸੀ ਕਿ ਸਾਨੂੰ ਜਿਹੜੀ ਦੁਨੀਆ ਦੇ ਵਿੱਚ ਸਿੰਪਥੀ ਮਿਲੇ, ਜੇਕਰ ਬਾਬਾ ਜੀ ਬੋਲਣ ਤੇ ਅਸੀਂ ਮਸ਼ਹੂਰ ਹੋ ਜਾਈਏ। ਬੜੇ ਲੋਕ ਇਹੋ ਜਿਹੇ ਆ ਸਾਧ ਸੰਗਤ ਜਿਹੜੇ ਆਪਣੇ ਆਪ ਦੇ ਵਿੱਚ ਇੱਦਾਂ ਹੁੰਦੇ ਨੇ ਕਿ ਸਾਡੇ ਬਾਰੇ ਕੋਈ ਵੱਡਾ ਬੰਦਾ ਬੋਲੇ, ਕਈ ਵਾਰੀ ਉਹ ਐਸੇ ਸਾਧੂ ਸੰਤ ਮਹਾਂਪੁਰਸ਼ਾਂ ਨੂੰ ਟਾਰਗੇਟ ਕਰ ਲੈਂਦੇ ਨੇ ਕਿ ਜੇ ਇਹ ਸਾਡੇ ਬਾਰੇ ਬੋਲੇਗਾ, ਇਹ ਸਾਡੇ ਬਾਰੇ ਗੱਲਬਾਤ ਕਰੇਗਾ ਤੇ ਸ਼ਾਇਦ ਦੁਨੀਆ ਸਾਨੂੰ ਜਾਣਨ ਲੱਗ ਜਾਏਗੀ, ਦੁਨੀਆ ਸਾਨੂੰ ਪਹਿਚਾਨਣ ਲੱਗ ਜਾਏਗੀ। ਇਸ ਕਰਕੇ ਅਸੀਂ ਇਹਨਾਂ ਦੇ ਉੱਪਰ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਈਏ, ਇਹਨਾਂ ਨੂੰ ਬੋਲਣਾ ਸ਼ੁਰੂ ਕਰ ਦਈਏ। ਪਰ ਕਹਿੰਦੇ ਉਹਨਾਂ ਦਾ ਜਿਹੜੀਆਂ ਚੱਲੀਆਂ ਹੋਈਆਂ ਚਾਲਾਂ ਨੇ ਉਹ ਕਦੇ ਵੀ ਸਫਲ ਨਹੀਂ ਹੁੰਦੀਆਂ। ਇਸ ਕਰਕੇ ਪਿਤਾ ਜੀ ਕਦੇ ਵੀ ਕੁਝ ਵੀ ਅਜਿਹਾ ਨਹੀਂ ਕਰਦੇ। ਉਹ ਤੇ ਸਭ ਦੇ ਦਿਲਾਂ ਦੀਆਂ ਜਾਣਦੇ ਨੇ, ਉਹਨਾਂ ਨੂੰ ਪਤਾ ਹੈ ਕਿਹੜਾ ਚੰਗੀ ਭਾਵਨਾ ਵਾਲਾ ਹੈ, ਕਿਹੜਾ ਮਾੜੀ ਭਾਵਨਾ ਵਾਲਾ। ਇਸੇ ਤਰ੍ਹਾਂ ਉਹ ਪਰਿਵਾਰ ਨੇ ਵੀ ਬਹੁਤ ਕੁਝ ਕੀਤਾ, ਪਰ ਪਿਤਾ ਜੀ ਨੇ ਕਦੇ ਮੋੜ ਕੇ ਜਵਾਬ ਨਹੀਂ ਦਿੱਤਾ। ਕੁਝ ਲੋਕ ਜਿਹੜੇ ਬਾਬਾ ਜੀ ਦੇ ਨਿੰਦਕ ਸਨ, ਉਹਨਾਂ ਨੂੰ ਬਹੁਤ ਸਲਾਹਿਆ ਕਰਦੇ ਤੇ ਕਹਿੰਦੇ ਵੀ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਪਿਤਾ ਜੀ ਦੇ ਖਿਲਾਫ ਬੋਲ ਰਹੇ ਹੋ, ਪਿਤਾ ਜੀ ਨੂੰ ਇਸੇ ਤਰ੍ਹਾਂ ਤੁਸੀਂ ਬੋਲੀ ਜਾਓ, ਇਸੇ ਤਰ੍ਹਾਂ ਤੁਸੀਂ ਉਹਨਾਂ ਤੇ ਇਲਜ਼ਾਮ ਲਗਾਉਂਦੇ ਜਾਓ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ। ਬਹੁਤ ਸਾਰੀਆਂ ਚੰਡਾਲ ਚੌਕੜੀਆਂ ਜਿਹੜੀਆਂ ਸੀ ਉਹ ਇਕੱਠੀਆਂ ਹੋ ਜਾਂਦੀਆਂ ਨੇ ਤੇ ਇਸ ਤਰ੍ਹਾਂ ਪਿਤਾ ਜੀ ਦੇ ਖਿਲਾਫ ਉਹ ਬੋਲਣਾ ਸ਼ੁਰੂ ਕਰ ਦਿੰਦੇ ਨੇ। ਲਗਾਤਾਰ ਬੋਲੀ ਜਾਂਦੇ ਨੇ, ਕਾਫੀ ਮਹੀਨੇ ਜਿਹੜੇ ਨੇ ਲੰਘ ਜਾਂਦੇ ਨੇ। ਪਰ ਇਸੇ ਤਰ੍ਹਾਂ ਫਿਰ ਇੱਕ ਦਿਨ ਜਿਹੜਾ ਉਹਨਾਂ ਦਾ ਛੋਟਾ ਬੱਚਾ ਹੁੰਦਾ, ਜਦੋਂ ਉਹ ਰਾਤ ਨੂੰ ਸੌਂਦਾ ਹੈ ਤੇ ਰਾਤ ਨੂੰ ਉਹ ਡਰ ਡਰ ਕੇ ਉੱਠਦਾ ਹੈ ਸੁਪਨੇ ਦੇ ਵਿੱਚ, ਤੇ ਪਰਿਵਾਰ ਵਾਲੇ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਆ ਜਾਂਦੇ ਨੇ ਤੇ ਪਰਿਵਾਰ ਵਾਲੇ ਬਹੁਤ ਜ਼ਿਆਦਾ ਡਰ ਜਾਂਦੇ ਨੇ, ਘਬਰਾ ਜਾਂਦੇ ਨੇ ਤੇ ਪਰਿਵਾਰ ਵਾਲੇ ਬਹੁਤ ਜ਼ਿਆਦਾ ਆਪਣੇ ਆਪ ਦੇ ਵਿੱਚ ਡਰ ਜਾਂਦੇ ਨੇ ਵੀ ਆਖਰ ਅਜਿਹਾ ਕੀ ਹੋਇਆ। ਪਰ ਹੁਣ ਉਹ ਇਸ ਗੱਲ ਤੋਂ ਅਣਜਾਣ ਸਨ, ਸਮਝ ਨਹੀਂ ਸੀ ਰਹੇ ਕਿ ਆਖਰ ਜੇ ਅਸੀਂ ਗਲਤ ਕਰ ਰਹੇ ਹਾਂ, ਮਾੜਾ ਕਰ ਰਹੇ ਹਾਂ ਤੇ ਉਹਦਾ ਖਮਿਆਜਾ ਸਾਡੀ ਔਲਾਦ ਨੂੰ ਭੁਗਤਣਾ ਪਏਗਾ। ਪਰ ਉਹ ਆਪਣੀ ਔਲਾਦ ਦੀ ਇਸ ਗੱਲ ਤੋਂ ਬਿਲਕੁਲ ਹੀ ਬੇਖਬਰ ਸਨ। ਤੇ ਹੁਣ ਕਾਫੀ ਜਦੋਂ ਦਿਨ ਲੰਘ ਗਏ ਤੇ ਇੱਕ ਦਿਨ ਫਿਰ ਉਹ ਲੜਕਾ ਜਿਹੜਾ ਹੈ ਉਹ ਦੱਸਦਾ ਹੈ ਆਪਣੇ ਮਾਤਾ ਪਿਤਾ ਨੂੰ, ਸਾਫ਼ ਸੁਥਰੀ ਜਿਹੀ ਇਹ ਗੱਲ ਉਹ ਦੱਸ ਦਿੰਦਾ ਹੈ ਕਿ ਮੈਂ ਰਾਤ ਨੂੰ ਸੁਪਨੇ ਦੇ ਵਿੱਚ ਅੱਜ ਜਦੋਂ ਮੈਂ ਪਿਤਾ ਜੀ ਨੂੰ ਮਿਲਿਆ। ਜਦੋਂ ਉਹ ਇਹ ਗੱਲ ਸੁਣਦੇ ਨੇ ਉਹ ਸਾਰੇ ਹੀ ਚੁੱਪ ਕਰ ਜਾਂਦੇ ਨੇ ਵੀ ਹੈ ਪਿਤਾ ਜੀ ਨੂੰ, ਅਸੀਂ ਤਾਂ ਉਹਨਾਂ ਦੀ ਨਿੰਦਾ ਕਰਦੇ ਹਾਂ, ਅਸੀਂ ਤਾਂ ਉਹਨਾਂ ਦੀ ਬੁਰਾਈ ਕਰਦੇ ਹਾਂ, ਪਰ ਪਿਤਾ ਜੀ ਨੂੰ ਕਿਵੇਂ? ਉਹ ਕਹਿੰਦਾ ਹੈ ਕਿ ਮੈਂ ਅੱਜ ਆਪਣੇ ਪਿਤਾ ਜੀ ਨੂੰ ਮਿਲਿਆ, ਮੇਰੇ ਮੰਮੀ ਪਾਪਾ ਮੇਰੇ ਨਾਲ ਨੇ, ਤੁਸੀਂ ਸਾਰੇ ਪਰਿਵਾਰਕ ਮੈਂਬਰ ਮੇਰੇ ਨਾਲ ਹੋ, ਤੇ ਮੈਂ ਜਦੋਂ ਉਹਨਾਂ ਨੂੰ Sunaria Jail ਦੇ ਵਿੱਚ ਜਾ ਕੇ ਮਿਲਿਆ, ਉਹਨਾਂ ਨੇ ਮੇਰਾ ਪਿਆਰ ਕਰਿਆ, ਮੈਨੂੰ ਸਤਿਕਾਰ ਦਿੱਤਾ ਤੇ ਮੈਨੂੰ ਉਹਨਾਂ ਨੇ ਇਹ ਗੱਲ ਦੱਸੀ ਕਿ ਤੇਰੇ ਮਾਤਾ ਪਿਤਾ ਸਾਡਾ ਬਹੁਤ ਭੰਡੀ ਪ੍ਰਚਾਰ ਕਰ ਰਹੇ ਨੇ, ਪਰ ਕੋਈ ਗੱਲ ਨਹੀਂ, ਅਸੀਂ ਉਹਨਾਂ ਤੋਂ ਵੀ ਖੁਸ਼ ਹਾਂ ਤੇ ਉਹ ਆਪਣਾ ਕੰਮ ਕਰ ਰਹੇ ਨੇ ਪਰ ਅਸੀਂ ਆਪਣਾ ਕੰਮ ਕਰ ਰਹੇ ਹਾਂ, ਸਾਨੂੰ ਉਹਨਾਂ ਨਾਲ ਕੋਈ ਗਿਲਾ ਨਹੀਂ ਹੈ, ਬੱਚਿਓ ਤੁਹਾਡੇ ਨਾਲ ਕੋਈ ਗਿਲਾ ਨਹੀਂ ਹੈ, ਅਸੀਂ ਤੇ ਹਮੇਸ਼ਾ ਹੀ ਸਭ ਦਾ ਭਲਾ ਲੋਚਦੇ ਹਾਂ ਤੇ ਉਹਨਾਂ ਦਾ ਵੀ ਭਲਾ ਹੋਵੇ। ਕਹਿੰਦੇ ਪਿਤਾ ਜੀ ਨੇ ਮੈਨੂੰ ਇਹ ਗੱਲ ਆਖੀ ਹੈ। ਤੇ ਜਦੋਂ ਪਰਿਵਾਰ ਨੇ ਬੈਠ ਕੇ ਇਹ ਗੱਲ ਸੋਚੀ ਵੀ ਗੱਲ ਤੇ ਬਿਲਕੁਲ ਠੀਕ ਹੈ, ਆਪਾਂ ਵੀ ਕਾਫੀ ਮਹੀਨਿਆਂ ਤੋਂ ਉਹਨਾਂ ਦਾ ਭੰਡੀ ਪ੍ਰਚਾਰ ਕਰ ਰਹੇ ਹਾਂ, ਪਰ ਉਹਨਾਂ ਨੇ ਕਦੇ ਵੀ ਕੋਈ ਗੱਲਬਾਤ ਜਿਹੜੀ ਹੈ ਨਹੀਂ ਆਖੀ, ਉਹਨਾਂ ਨੇ ਕਦੇ ਵੀ ਆਪਾਂ ਨੂੰ ਮੋੜ ਕੇ ਬੁਰਾ ਬਚਨ ਨਹੀਂ ਆਖਿਆ, ਤੇ ਕਿਉਂ ਨਾ ਵੀ ਹੁਣ ਸ਼ਾਇਦ ਆਪਾਂ ਇੱਕ ਵਾਰੀ ਉਹਨਾਂ ਨੂੰ ਮਿਲ ਲਈਏ, ਇੱਕ ਵਾਰੀ ਉਹਨਾਂ ਦੇ ਨਾਲ ਗੱਲਬਾਤ ਕਰ ਲਈਏ। ਹੁਣ ਉਹ ਪਰਿਵਾਰ ਨੇ ਸੋਚਿਆ ਵੀ ਸ਼ਾਇਦ ਇਹ ਸਭ ਤੋਂ ਵੱਡਾ ਸੰਕੇਤ ਹੈ ਕਿ ਅਸੀਂ ਉਹਨਾਂ ਨੂੰ ਮਿਲੀਏ, ਕਿਉਂਕਿ ਪਰਮਾਤਮਾ ਜਦੋਂ ਵੀ ਵਿੱਧ ਬਣਾਉਂਦਾ ਹੈ, ਸਮਾਂ ਬਣਾਉਂਦਾ ਹੈ, ਤੇ ਸ਼ਾਇਦ ਅਜਿਹੇ ਤਰੀਕਿਆਂ ਦੇ ਵਿੱਚੋਂ ਹੀ ਇਨਸਾਨ ਨੂੰ ਨਿਕਲਣਾ ਪੈਂਦਾ ਹੈ, ਗੁਜ਼ਰਨਾ ਪੈਂਦਾ ਹੈ। ਤੇ ਉਹ ਪਰਿਵਾਰ ਨੇ ਪੂਰੀ ਆਪਣੀ ਜਿਹੜੀ ਹੈ ਵਾਹ ਲਗਾਈ, ਪੂਰੀ ਆਪਣੇ ਵੱਲੋਂ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਸ ਪਰਿਵਾਰ ਨੇ ਜਿਹੜੀ ਹੈ ਗੱਲਬਾਤ ਕਰਨੀ ਸ਼ੁਰੂ ਕੀਤੀ। ਪਰਿਵਾਰ ਨੇ ਕਾਫੀ ਗੱਲਾਂ ਬਾਤਾਂ ਜਿਹੜੀਆਂ ਸੀ ਸਾਂਝੀਆਂ ਕੀਤੀਆਂ। ਉਸ ਪਰਿਵਾਰ ਨੇ ਇਹ ਗੱਲਬਾਤ ਜਿਹੜੀ ਹੈ ਉਹ ਸਾਹਮਣੇ ਰੱਖ ਦਿੱਤੀ ਕਿ ਅਸੀਂ ਬਿਲਕੁਲ ਜਾਵਾਂਗੇ। ਤੇ ਇਧਰੋਂ ਪਿਤਾ ਜੀ ਵੀ ਜਿਹੜੇ ਨੇ ਬਾਹਰ ਆ ਜਾਂਦੇ ਨੇ ਪੈਰੋਲ ਤੇ, ਤੇ ਉਹ ਡੇਰੇ ਦੇ ਵਿੱਚ ਜਾ ਕੇ ਮਿਲਣਾ ਕਰਦੇ ਨੇ ਤੇ ਸਪੈਸ਼ਲ ਜਿਹੜੀ ਹੈ ਉਹ ਮੀਟਿੰਗ ਅਰੇਂਜ ਕਰਦੇ ਨੇ ਤੇ ਪਿਤਾ ਜੀ ਨੂੰ ਮਿਲਦੇ ਨੇ ਤੇ ਜਾ ਕੇ ਉਹ ਬਚਨ ਸੁਣਦੇ ਨੇ। ਜਿਵੇਂ ਬਚਨ ਸੁਣਦੇ ਨੇ ਤੇ ਉਹ ਪ੍ਰਭਾਵਿਤ ਹੁੰਦੇ ਨੇ ਤੇ ਪਿਤਾ ਜੀ ਦੀਆਂ ਗੱਲਾਂ ਤੋਂ ਫਿਰ ਉਹ ਚਰਨਾਂ ਵਿੱਚ ਡਿੱਗ ਜਾਂਦੇ ਨੇ, ਕਹਿੰਦੇ ਵੀ ਸਾਡੇ ਵੱਲੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਸਾਡੇ ਬੱਚੇ ਨੂੰ ਸੁਪਨੇ ਵਿੱਚ ਹੀ ਆ ਕੇ ਤੁਸੀਂ ਸਮਝਾ ਦਿੱਤਾ, ਟੂਕ ਮਾਤਰ ਹੀ ਤੁਸੀਂ ਸਮਝਾਇਆ ਤੇ ਸਾਨੂੰ ਸਾਰੇ ਪਰਿਵਾਰ ਨੂੰ ਗੱਲ ਸਮਝ ਆ ਗਈ, ਪਰ ਹੁਣ ਅਸੀਂ ਡੇਰੇ ਨੂੰ ਸਮਰਪਿਤ ਹੋ ਜਾਂਗੇ। ਸਾਨੂੰ ਸਮਝ ਆ ਗਈ ਵੀ ਡੇਰਾ ਸੱਚਾ ਸੌਦਾ ਦਾ ਅਸਲ ਉਦੇਸ਼ ਕੀ ਹੈ, ਸਾਨੂੰ ਸਮਝ ਆ ਗਈ ਕਿ ਡੇਰੇ ਨੂੰ ਅਸਲ ਦੇ ਵਿੱਚ ਜਿਹੜੀ ਹੈ ਸੱਚੇ ਸੇਵਾਦਾਰਾਂ ਦੀ ਲੋੜ ਕਿਉਂ ਪੈਂਦੀ ਹੈ। ਇੱਥੋਂ ਸੱਚੇ ਸੇਵਾਦਾਰ ਬਣ ਕੇ ਜਾਣ ਵਾਲੇ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਸਫਲ ਹੁੰਦੇ ਨੇ। ਕਹਿੰਦੇ ਇਹ ਗੱਲ ਸਾਨੂੰ ਸਮਝ ਆ ਗਈ ਹੈ, ਅੱਜ ਤੋਂ ਬਾਅਦ ਸਾਨੂੰ ਸਿੱਖਿਆ ਦੇ ਦਿਓ, ਸਾਨੂੰ ਵੀ ਨਾਮਦਾਨ ਦੇ ਦਿਓ, ਅਸੀਂ ਵੀ ਤੁਹਾਡੇ ਵਰਗੇ ਬਣਨਾ ਚਾਹੁੰਦੇ ਹਾਂ। ਤੇ ਪਿਤਾ ਜੀ ਨੇ ਉਸ ਪਰਿਵਾਰ ਨੂੰ ਵੀ ਬਖਸ਼ਿਸ਼ਾਂ ਦੇ ਕੇ ਨਿਵਾਜਿਆ, ਨਾਮਦਾਨ ਦਿੱਤਾ ਤੇ ਡੇਰੇ ਦੀ ਸਮੁੱਚੀ ਸੇਵਾ ਜਿਹੜੀ ਹੈ ਉਹਨਾਂ ਪਰਿਵਾਰ ਨੂੰ ਦੇ ਦਿੱਤੀ ਤੇ ਉਹਨਾਂ ਨੇ ਹਮੇਸ਼ਾ ਲਈ ਆਪਣੇ ਜੀਵਨ ਨੂੰ ਸੁਧਾਰ ਲਿਆ। ਇਹ ਹੈ ਬਚਨਾਂ ਦੀ ਤਾਕਤ। ਇਸ ਤਰ੍ਹਾਂ ਇੱਕ ਬੱਚੇ ਦੇ ਥਰੂ ਪੂਰੇ ਪਰਿਵਾਰ ਦਾ ਜੀਵਨ ਬਦਲ ਦਿੱਤਾ ਪਿਤਾ ਜੀ ਨੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।